PUNJAB ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਜਿਹੜਾ ਅਖਾੜਾ ਪੂਰੀ ਤਰ੍ਹਾਂ ਜਿਹੜਾ ਭਖ ਚੁੱਕਿਆ। ਗੱਲਬਾਤ ਵੀ ਕਰਾਂਗੇ। ਸਵੇਰ ਤੜਕਸਾਰ ਤੋਂ ਹੀ ਨਿਕਲਦੇ ਨੇ ਮਨਦੀਪ ਸਿੰਘ ਗਿੱਲ। ਜੇ ਕੰਮ ਕੀਤੇ ਨੇ ਤੇ ਕੰਮਾਂ ਦੇ ਆਧਾਰ ਤੇ ਹੀ ਜਿਹੜੇ ਵੋਟ ਮੰਗਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸਵੇਰੇ ਸਾਢੇ ਚਾਰ ਵਜੇ ਦਾ ਅਲਾਰਮ ਲਾਉਂਦੇ ਨੇ ਤਾਂ ਪੰਜ ਛੇ ਵਜੇ ਨਾਲ ਜਿਹੜਾ ਇਹ ਘਰੋਂ ਸਮੁੱਚੀ ਟੀਮ ਲੈ ਕੇ ਨਿਕਲ ਜਾਂਦੇ ਨੇ। ਗੱਲਬਾਤ ਕਰਾਂਗੇ, ਲੋਕਾਂ ਦੇ ਨਾਲ ਵੀ ਕਰਾਂਗੇ ਗੱਲਬਾਤ, ਕਿਹੜੇ ਕਿਹੜੇ ਕੰਮ ਕੀਤੇ ਗਏ ਨੇ ਤੇ ਕਿ ਕਿਹੜੇ ਕਿਹੜੇ ਕੰਮਾਂ ਦੇ ਆਧਾਰ ਦੇ ਉੱਤੇ ਵੋਟ ਜਿਹੜੀ ਏ ਮਿਲਦੀ ਹੈ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਅ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, ਤੁਸੀਂ ਸਾਡੇ ਨਗਰ ਵਿਖੇ ਆਏ ਹੋ, ਸੋ ਬਹੁਤ ਬਹੁਤ ਧੰਨਵਾਦ ਜੀ, ਕੋਟਾਨ ਕੋਟ ਸ਼ੁਕਰੀਆ ਤੁਹਾਡਾ ਜੀ, ਜੀ ਆਇਆਂ ਨੂੰ।
ਮਨਦੀਪ ਜੀ, ਕਹਿੰਦੇ ਨੇ ਕਿ ਕੰਮ ਭਗਵੰਤ ਮਾਨ ਜੀ ਨੇ ਵੀ ਕਹਿ ਤਾ, ਕੇਜਰੀਵਾਲ ਜੀ ਨੇ ਵੀ ਕਹਿ ਦਿੱਤਾ ਕਿ ਜੇ ਆਪਾਂ ਕੰਮ ਕੀਤੇ ਨੇ, ਜੇ ਕੰਮ ਕਰਾਂਗੇ ਤਾਂ ਫਿਰ ਵੋਟ ਮੰਗਣ ਦੇ ਹੱਕਦਾਰ ਹਾਂ। ਤੇ ਵਾਕਈ ਉਹੀ ਸੋਚ ਦੇ ਉੱਤੇ ਅੱਗੇ ਜਿਹੜੇ ਵਰਕਰ ਨੇ ਸਾਡੇ ਉਹ ਵੀ ਐਦਾਂ ਹੀ ਚੱਲਦੇ ਪਏ ਨੇ ਤੇ ਕੰਮ ਕੀਤੇ ਨੇ ਤੇ ਲੋਕ ਵੀ ਜਿਹੜੇ ਨੇ ਪੂਰਾ ਪਿਆਰ ਭਰਵਾਂ ਦੇ ਰਹੇ ਨੇ। ਕੀ ਕਹਿਣਾ ਚਾਹੁੰਦੇ?
ਸਰ, ਇਹ ਮੈਂ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਵਰਗਾ ਇੱਕ ਮਹਾਨ ਨਾਇਕ ਇਸ ਧਰਤੀ ਤੇ ਭੇਜਿਆ ਔਰ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਸਿਰਜਣਾ ਕਰਕੇ ਸਾਡੇ ਵਰਗੇ ਆਮ ਘਰਾਂ ਦੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਂਦਾ। ਕਲਸੀ ਸਾਹਿਬ ਵਰਗੇ ਸਾਡੇ ਨ- ਮਹਿਬੂਬ ਨੇਤਾ ਜਿਹੜੇ ਸਾਡੇ ਐਮਐਲਏ ਸਾਹਿਬ ਨੇ ਹਲਕਾ ਬਟਾਲਾ ਤੋਂ, ਇਹੋ ਜਿਹੇ ਆਮ ਜ- ਨੌਜਵਾਨਾਂ ਨੂੰ ਲਿਆ ਕੇ ਵਿਧਾਨ ਸਭਾ ਦੇ ਵਿੱਚ ਬਿਠਾ ਕੇ ਲੋਕ ਸੇਵਾ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਬਹੁਤ ਸਾਰੇ ਲੋਕ ਨੇ, ਤੁਸੀਂ ਸਾਰੇ ਜਾਣਦੇ ਹੋ, ਸਾਰੇ ਆਮ ਘਰਾਂ ਤੋਂ ਨਿਕਲੇ ਆ, ਉਹ ਸੋਚ ਨਾਲ ਜੁੜੇ ਆ ਜੀ। ਉਹ ਪ੍ਰਮਾਤਮਾ ਦਾ ਕੋਟਾਨ ਕੋਟ ਸ਼ੁਕਰੀਆ ਕਰਦੇ ਆ ਕਿ ਸਾਨੂੰ ਪ੍ਰਮਾਤਮਾ ਨੇ ਇਸ ਲਾਇਕ ਸਮਝਿਆ ਤੇ ਅਸੀਂ ਸੇਵਾ ਕਰ ਰਹੇ ਹਾਂ ਜੀ ਲੋਕਾਂ ਦੀ।
ਮਨਦੀਪ ਜੀ, ਆਮ ਪਾਰਟੀ ਦੀ ਸਰਕਾਰ ਤੇ ਆਮ ਘਰਾਂ ਦੇ ਕਾਕਿਆਂ ਨੂੰ ਜਿਹੜੇ ਨੇ ਬੜੇ ਬੜੇ ਵੱਡੇ ਅਹੁਦੇ ਵੀ ਮਿਲੇ ਨੇ। ਅਹੁਦੇ ਵੀ ਤਾਂ ਮਿਲੇ ਨੇ ਜੇ ਉਹਨਾਂ ਨੇ ਕੰਮ ਕੀਤੇ ਨੇ, ਕੰਮ ਕੀਤੇ ਨੇ ਤੇ ਉਹਨਾਂ ਨੂੰ ਅਹੁਦੇ ਮਿਲੇ ਨੇ ਤੇ ਉਹ ਵੀ ਹੁਣ ਦਿਨ ਰਾਤ ਮਿਹਨਤ ਕਰਦੇ ਪਏ ਆ, ਜਿੱਦਾਂ ਕਿ ਤੁਸੀਂ ਕਰਦੇ ਪਏ ਹੋ। ਆਪਾਂ ਲੋਕਾਂ ਦੇ ਘਰਾਂ 'ਚ ਜਾਂਦੇ ਆ, ਲੋਕ ਕਹਿ ਦਿੰਦੇ ਨੇ ਕਿ ਮਨਦੀਪ ਗਿੱਲ ਜਿਹੜੇ ਨੇ ਕੰਮ ਬੜੇ ਕਰਦੇ ਪਏ ਨੇ ਤੇ ਵੋਟ ਮੰਗਣ ਦੀ ਕੋਈ ਲੋੜ ਹੀ ਨਹੀਂ, ਵੋਟ ਆਪੇ ਹੀ ਪੈ ਜਾਣੀ ਹੈ। ਕੀ ਕਹਿਣਾ ਚਾਹੁੰਦੇ ਹੋ ਲੋਕਾਂ ਬਾਰੇ? ਜਿੱਦਾਂ ਪਿਆਰ ਮਿਲਦਾ ਤੁਹਾਨੂੰ, ਆਸ਼ੀਰਵਾਦ ਮਿਲਦਾ ਪਿਆ, ਸਵੇਰੇ ਸਵੇਰੇ ਮੈਂ ਦੇਖਦਾ ਪਿਆ ਲੋਕ ਜਿਹੜੇ ਨੇ ਭਰਪੂਰ ਪਿਆਰ ਦਿੰਦੇ ਪਏ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਤੁਹਾਡੇ ਤੋਂ ਪਹਿਲਾਂ ਵੀ ਨਾ ਵੱਖ-ਵੱਖ ਚੈਨਲਾਂ ਦੇ ਪੱਤਰਕਾਰ ਸਾਹਿਬਾਨ ਇੱਥੇ ਇੰਟਰਵਿਊ ਕਰਕੇ ਗਏ ਆ, ਵਿਚਰ ਰਹੇ ਸਨ। ਉਹ ਮੈਨੂੰ ਖੁਦ ਦੱਸ ਰਹੇ ਸੀ, ਉਹ ਕਹਿੰਦੇ ਭਾਜੀ ਅਸੀਂ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਨਾਲ ਲੈ ਕੇ ਨਹੀਂ ਜਾਣਾ, ਤੁਸੀਂ ਖੁਦ ਜਾਓ ਪਿੰਡ ਦੇ ਵਿੱਚ, ਆਪ ਕੁੰਡਾ ਖੜਕਾ ਕੇ ਪੁੱਛੋ ਵੀ ਮਤਲਬ ਜੋ ਤੁਸੀਂ ਆਪਣਾ ਫੀਡਬੈਕ ਲੈਣਾ।
ਜੀ
ਤੇ ਉਹਨਾਂ ਮੈਨੂੰ ਆਣ ਕੇ ਦੱਸਿਆ, ਜੋ ਦੱਸਿਆ ਨਾ ਮਨ ਖੁਸ਼ ਹੋ ਗਿਆ, ਕਿਉਂਕਿ ਆਪਣੇ ਮੂੰਹੋਂ ਮਿੱਠੂ ਤਾਂ ਸਭ ਕੁਝ ਮੰਨਦੇ ਕਿ ਮੈਂ ਬੜਾ ਪਰਫੈਕਟ ਆ, ਮੈਂ ਵੈਰੀ ਬੈਸਟ ਆ, ਬਟ ਅਸਲ ਰਿਪੋਰਟ ਜਿਹੜੀ ਉਹ ਲੋਕ ਦਿੰਦੇ ਆ ਕਿ ਵਾਕਈ ਕੁਝ ਹੈ ਵੀ ਹੈ ਪੱਲੇ ਕਿ ਜਾਂ ਐਵੇਂ ਗੱਲਾਂ ਹਵਾ ਵਾਲਾ ਹੀ ਹੈ।
ਜੀ ਜੀ
ਸੋ ਬਟ ਜੋ ਲੋਕਾਂ ਦਾ ਪਿਆਰ ਸਤਿਕਾਰ, ਮੈਂ ਰਿਣੀ ਰਵਾਂਗਾ ਆਪਣੇ ਆਪਣੇ ਨਗਰ ਨਿਵਾਸੀਆਂ ਦਾ, ਜਿਹੜੇ ਪਿਆਰ ਦੇ ਰਹੇ ਨੇ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ। ਔਰ ਜਿਹੜੀ ਰਿਪੋਰਟ ਸਾਡੇ ਉਹਨਾਂ ਭਰਾਵਾਂ ਨੇ ਦੱਸੀ ਆਣ ਕੇ, ਮੇਰਾ ਦਿਲ ਬਾਗੋ ਬਾਗ ਹੋ ਗਿਆ ਔਰ ਮੇਰਾ ਜਿਹੜਾ ਹੌਸਲਾ ਜਿਹੜਾ ਨਾ, ਮੈਂ ਕਿਹਾ ਦੂਣਾ ਨਹੀਂ, ਇਹ ਦਸ ਗੁਣਾ ਹੋਰ ਵੱਧ ਗਿਆ।
ਜੀ
ਤੇ ਇਸੇ ਹੌਸਲੇ ਨੂੰ, ਇਸੇ ਵਿਸ਼ਵਾਸ ਨੂੰ ਬਰਕਰਾਰ ਰੱਖਾਂਗੇ ਔਰ ਜਿਹੜੇ ਪਿੰਡ ਦੇ ਬਾਕੀ ਵੀ ਰਹਿੰਦੇ ਵਿਕਾਸ ਦੇ ਕੰਮ ਨੇ ਉਹ ਵੱਡੇ ਪੱਧਰ ਤੇ ਕਰਾਵਾਂਗੇ ਜੀ।
ਮਨਦੀਪ ਗਿੱਲ ਜੀ ਕਦੋਂ ਇਸ ਲਾਈਨ ਦੇ ਵਿੱਚ ਪਏ ਨੇ, ਸਿਆਸਤ ਦੇ ਵਿੱਚ ਕਦੋਂ ਪਏ ਨੇ ਤੇ ਹੁਣ ਕਿੰਨਾ ਕੁ ਪਿਆਰ ਮਿਲਦਾ ਪਿਆ? ਕਹਿੰਦੇ ਨੇ ਕਿ ਬੜੀਆਂ ਕਠਿਨਾਈਆਂ ਵੀ ਆਉਂਦੀਆਂ ਨੇ, ਸਿੱਖਣ ਨੂੰ ਵੀ ਬੜਾ ਕੁਝ ਮਿਲਦਾ ਏ, ਤੇ ਕੌਣ ਗੁਰੂ ਰਹੇ ਨੇ ਤੇ ਕਦੋਂ ਤੁਸੀਂ ਇਸ ਲਾਈਨ ਦੇ ਵਿੱਚ ਪਏ ਹੋ?
ਸਰ, ਮੈਂ ਕਦੀ ਸੋਚਿਆ ਨਹੀਂ ਸੀ ਇਸ ਲਾਈਨ ਦੇ ਬਾਰੇ। ਮੇਰੇ 'ਚ ਇੱਕ ਨਾ ਸੁਪਨਾ ਹੁੰਦਾ ਸੀ, ਮੈਂ ਪਹਿਲਾਂ ਬੀ ਸੀ ਏ ਕੀਤੀ, ਉਸ ਤੋਂ ਬਾਅਦ ਐਮ ਸੀ ਏ ਕੀਤੀ, ਫਿਰ M S C I T ਦੇ ਵਾਸਤੇ ਮੈਂ ਯੂਨੀਵਰਸਿਟੀ ਆਫ ਬੈਡਫੋਰਡ ਸੈਂਟਰਲ ਲੰਡਨ ਵੀ ਗਿਆ। ਇੱਕ ਸੁਪਨਾ ਸੀ ਕਿ ਮੇਰੇ ਇੱਥੇ ਟੈਗ ਹੋਵੇ ਮਾਈਕਰੋਸਾਫਟ ਦਾ, ਮਾਈਕਰੋਸਾਫਟ ਕਾਰਪੋਰੇਸ਼ਨ ਜੋ ਬਿਲ ਗੇਟਸ ਦੀ ਕੰਪਨੀ ਸੀ, ਮੇਰੇ ਰੋਲ ਮਾਡਲ ਰਹੇ ਨੇ।
ਜੀ ਜੀ
ਮੈਂ ਜਿਉਂ ਛੋਟਾ ਹੋਇਆ, ਮਤਲਬ ਅੱਠਵੀਂ ਨੌਵੀਂ ਚ ਪੜ੍ਹਦਾ ਸੀ, ਇੱਕ ਸੁਪਨਾ ਸੀ ਕਿ ਮੈਂ I T sector 'ਚ ਜਾ ਕੇ ਇੱਥੇ ਮਾਈਕਰੋਸਾਫਟ ਦਾ ਇੱਕ EMPLOYE ਬਣ ਕੇ ਕੰਮ ਕਰਨਾ। ਉਸੇ ਸੁਪਨੇ ਨੂੰ ਪੂਰਾ ਕਰਨ ਵਾਸਤੇ ਇੰਗਲੈਂਡ ਗਏ, ਉੱਥੇ ਪੜ੍ਹਾਈ ਕੀਤੀ, ਅੱਗੇ ਵਰਕ ਪਰਮਿਟ ਮਿਲਿਆ, ਛੁੱਟੀ ਲੈ ਕੇ ਪਰਿਵਾਰ ਨੂੰ ਮਿਲਣ ਵਾਸਤੇ ਵਾਪਸ ਆਇਆ ਸੀ, ਰਿਟਰਨ ਟਿਕਟ ਲੈ ਕੇ ਆਇਆ ਸੀ। ਪਰ ਉਹ ਜਦੋਂ ਆਇਆ ਨਾ, ਉਹ ਕਹਿੰਦੇ ਵੀ ਜਦੋਂ ਉਸ ਪਰਮਾਤਮਾ ਨੇ ਕਿਸੇ ਹੋਰ ਮਕਸਦ ਲਈ ਚੁਣਿਆ ਹੋਵੇ, ਸੋ ਉਹੀ ਗੱਲ ਮੇਰੇ ਨਾਲ ਹੋਈ। ਅਰਵਿੰਦ ਕੇਜਰੀਵਾਲ ਦੀ ਸੋਚ ਉਹਨਾਂ ਦਿਨਾਂ ਦੇ ਵਿੱਚ ਇੱਥੇ ਸਾਡੇ ਹਿੰਦੁਸਤਾਨ ਦੇ ਵਿੱਚ ਪਨਪ ਰਹੀ ਸੀ। ਉਦੋਂ ਅੰਨਾ ਹਜ਼ਾਰੇ ਅੰਦੋਲਨ ਚੱਲ ਰਿਹਾ ਸੀ, ਦੋ ਹਜ਼ਾਰ ਬਾਰਾਂ 'ਚ ਮੈਂ ਵਾਪਸ ਆਇਆ ਸੀ।
ਜੀ।
ਸੋ ਉਹੀ ਸੋਚ ਨੂੰ ਵੇਖਦਿਆਂ ਵੇਖਦਿਆਂ ਯਾਰ ਸਾਡੇ ਇੱਕ ਮਨ 'ਚ ਸੋਚ ਆਈ ਕਿ ਯਾਰ ਅਰਵਿੰਦ ਕੇਜਰੀਵਾਲ ਵਰਗਾ ਬੰਦਾ ਅਗਰ ਚੰਗੀ ਹੱਕ ਸੱਚ ਦੀ ਗੱਲ ਕਰ ਰਿਹਾ ਤਾਂ ਅੱਜ ਲੋੜ ਹੈ ਉਹਦੇ ਮੋਢੇ ਨਾਲ ਮੋਢਾ ਸਾਥ ਦੇਣ ਦੀ। ਮੈਂ ਕਦੀ ਮਿਲਿਆ ਨਹੀਂ ਸੀ ਸਰ ਨੂੰ, ਅੱਜ ਤੱਕ ਵੀ ਮੈਂ ਸਰ ਨੂੰ ਫੇਸ ਟੂ ਫੇਸ ਨਹੀਂ ਮਿਲਿਆ। ਸੀ ਐਮ ਸਾਹਿਬ ਨੂੰ ਜ਼ਰੂਰ ਮਿਲਿਆ ਇੱਕ ਵਾਰੀ, ਪਰ ਉਹ ਜਿਹੜੇ ਉਹ ਜਿਹੜੀ ਸੋਚ, ਉਹਨਾਂ ਦਾ ਚਿਹਰਾ ਦੇਖ ਕੇ ਸਰ, ਉਹਨਾਂ ਦੀ ਫੋਟੋ ਦੇਖ ਕੇ ਲੂ ਕੰਡੇ ਖੜੇ ਹੁੰਦੇ ਸੀ।
ਜੀ।
ਔਰ ਇੱਕ ਸੋਚ ਆਉਂਦੀ ਸੀ ਕਿ ਯਾਰ ਮੈਂ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦੇਣਾ। ਉਸੇ ਸੋਚ ਨਾਲ ਤੁਰਦਿਆਂ ਤੁਰਦਿਆਂ ਉਹ ਟਿਕਟਾਂ ਵੀ ਉੱਥੇ ਰਹਿ ਗਈਆਂ। ਸੋ ਉੱਥੇ ਚੱਲਦੇ ਆਏ ਆ, ਚੱਲਦੇ ਆਏ ਆ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਚੱਲਦੇ ਆਉਂਦੇ ਆ ਜੀ। ਸਤਾਰਾਂ 'ਚ ਵੀ ਪਾਰਟੀ ਲਈ ਕੰਮ ਕੀਤਾ ਹੈ, ਜਿਮਨੀ ਚੋਣ ਆਈ ਹੈ ਬਾਅਦ ਵਿੱਚ ਆਪਣੇ ਸਤਾਰਾਂ ਤੋਂ ਬਾਅਦ ਜਦੋਂ ਮਰਹੂਮ ਵਿਨੋਦ ਖੰਨਾ ਜੀ ਐਕਸਪਾਇਰ ਹੋ ਗਏ ਸੀ, ਉਦੋਂ ਵੀ ਜਿਮਨੀ ਚੋਣ 'ਚ ਕੰਮ ਕੀਤਾ, ਦੋ ਹਜ਼ਾਰ ਉੱਨੀ 'ਚ ਵੀ ਕੰਮ ਕੀਤਾ ਲੋਕ ਸਭਾ ਚੋਣਾਂ 'ਚ, ਫਿਰ ਬਾਈ 'ਚ ਵੀ ਕੰਮ ਕੀਤਾ, ਚੌਵੀ 'ਚ। ਸੋ ਇਸ ਤਰ੍ਹਾਂ ਸਾਡਾ ਰਾਜਨੀਤਿਕ ਸਫ਼ਰ ਚੱਲਦਿਆਂ ਚੱਲਦਿਆਂ ਸ਼ੁਰੂ ਹੋ ਗਿਆ ਜੀ। ਪਰ ਕਦੀ ਸੋਚਿਆ ਨਹੀਂ ਸੀ ਹੈਗਾ ਕਿ ਰਾਜਨੀਤੀ, ਕਿਉਂਕਿ ਮੈਂ ਵੇਖੋ ਇੱਕ ਬੰਦਾ ਸੌਫਟਵੇਅਰ ਇੰਜੀਨੀਅਰ ਹੋਵੇ, ਅਸਲ 'ਚ ਮੈਂ ਨਾ ਬੜੇ ਗਰੀਬ ਘਰ ਤੋਂ ਸਰ ਆਇਆ। ਮੈਨੂੰ ਅੱਜ ਉਹ ਗੱਲ ਯਾਦ ਆ ਗਈ, ਹੁਣੇ ਗੱਲ ਕਰਦੇ ਆ।
ਜੀ ਜੀ ਜੀ
ਮੇਰੇ ਪਿਤਾ ਜੀ ਨੇ ਮੈਨੂੰ ਦੱਸਿਆ, ਕਹਿੰਦੇ ਮਨਦੀਪ ਅਸੀਂ ਬਹੁਤ ਗਰੀਬੀ ਦੇਖੀ ਆ।
ਜੀ
ਇੱਕ ਸਮਾਂ ਸੀ ਕਿ ਕਹਿੰਦੇ ਵੀ ਘਰ ਦੇ ਵਿੱਚ ਨਾ ਦੁਪਹਿਰ ਦੀ ਰੋਟੀ ਖਾਣ ਜੋਗੇ ਵੀ ਕਹਿੰਦੇ ਸਾਡੇ ਕੋਲ ਆਟਾ ਨਹੀਂ ਸੀ ਹੁੰਦਾ।
ਜੀ ਜੀ ਜੀ
ਸੱਚਾਈ ਗੱਲ ਹੈ ਇਹ, ਮੈਂ ਸੱਚਾਈ ਦਾ, ਕਿਉਂਕਿ ਬੰਦੇ ਨੂੰ ਆਪਣੀਆਂ ਜੜ੍ਹਾਂ ਨਾਲ ਹਮੇਸ਼ਾ ਜੁੜਿਆ ਰਹਿਣਾ ਚਾਹੀਦਾ।
ਜੀ ਜੀ।
ਕਹਿੰਦੇ ਦੁਪਹਿਰ ਦੀ ਮਤਲਬ ਆਟੇ ਦੀ ਵੀ ਸਾਨੂੰ ਫਿਕਰ ਹੁੰਦੀ ਕਿੱਥੋਂ ਲੈ ਕੇ ਆਉਣਾ। ਉਹਨਾਂ ਆਪਣੀ ਜਵਾਨੀ ਵੇਲੇ ਦੀ ਗੱਲ ਦੱਸੀ ਆ। ਕੋਈ ਪੈਂਹਠ ਸਾਲ ਬਜ਼ੁਰਗ ਸਾਡੇ ਨੇ, ਸਾਡੇ ਪਿੰਡ ਦੇ ਨੇ, ਜੇ ਮੈਂ ਕੋਈ ਗੱਲ ਕਹਿ ਗੱਲ ਗਲਤ ਗੱਲ ਕਹਿ ਰਹੀ ਹੁੰਦਾ ਬੰਦਾ ਅੱਗੇ ਜਾਣ ਕੇ ਕਹਿ ਰਿਹਾ, ਇਹ ਗੱਲ ਸੱਚਾਈ ਆ।
ਜੀ।
ਤੇ ਕਹਿੰਦੇ ਅਸੀਂ ਮਿਹਨਤ ਕੀਤੀ, ਮਿਹਨਤ ਕਰਕੇ ਮੇਰੇ ਪਿਤਾ ਜੀ ਨੇ ਸਾਨੂੰ ਪੜ੍ਹਾਇਆ ਤੇ ਮੈਨੂੰ ਇੱਕ ਸੁਪਨਾ ਸੀ ਕਿ ਮੈਂ ਮਾਈਕਰੋਸਾਫਟ ਕੰਪਨੀ 'ਚ ਬਣ ਕੇ ਮੈਂ ਆਪਣੇ ਘਰ ਦੀ ਗਰੀਬੀ ਦੂਰ ਕਰਨੀ ਆ।
ਜੀ।
ਪਰ ਉਹ ਕਰਦਿਆਂ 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 ਦੇਖੋ ਕਿਦੋਂ ਕਿਹੋ ਜਿਹਾ ਸਬੱਬ ਬਣ ਗਿਆ। ਅੱਜ ਪਰਮਾਤਮਾ ਨੇ ਰੰਗ ਭਾਗ ਲਾਏ ਨੇ, ਸੋਹਣੀਆਂ ਬਖਸ਼ਿਸ਼ਾਂ ਕੀਤੀਆਂ ਨੇ, ਪਰ ਇਹ ਜਿੰਨੀਆਂ ਵੀ ਜੋ ਅੱਜ ਪਰਮਾਤਮਾ ਨੇ ਸਾਨੂੰ ਸੁੱਖ ਸਹੂਲਤਾਂ ਦਿੱਤੀਆਂ ਨੇ, ਇਹ ਸਭ ਆਪਣੀ ਮਿਹਨਤ ਹੱਕ ਸੱਚ ਦੀ ਕਮਾਈ ਨਾਲ ਮਤਲਬ ਹਾਸਲ ਕੀਤੀਆਂ ਨੇ। ਸੋ ਮੈਂ ਹਮੇਸ਼ਾ ਆਪਣੇ ਫਾਦਰ ਸਾਹਿਬ ਨੂੰ ਮਿਸ ਕਰਦਾ, ਉਹ ਦੁਨੀਆ ਤੇ ਨਹੀਂ ਰਹੇ, ਪਰ ਹਮੇਸ਼ਾ ਉਹਨਾਂ ਦੀ
ਲਓ ਜੀ, ਕਿਤੇ ਨਾ ਕਿਤੇ ਭਾਵੁਕ ਹੋ ਗਏ ਨੇ ਕਿ ਵਾਕਈ ਕਹਿੰਦੇ ਨੇ ਕਿ ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਉਹ ਪਰਮਾਤਮਾ ਦੀ ਕਿਰਪਾ ਵੀ ਦੇ ਨਾਲ ਨਾਲ ਜਿਹੜਾ ਹੈ ਮਾਤਾ ਪਿਤਾ ਦਾ ਵੀ ਆਸ਼ੀਰਵਾਦ ਹੁੰਦਾ ਹੈ। ਉਹਨਾਂ ਨੇ ਆਪਣੇ ਭਾਵੁਕ ਗੱਲਾਂ ਦੱਸੀਆਂ ਨੇ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਆਪਣੇ ਪਿਤਾ ਜੀ ਨੂੰ ਯਾਦ ਕਰਕੇ ਵੀ ਭਾਵੁਕ ਹੋ ਗਏ ਨੇ ਕਿ ਉਹਨਾਂ ਦੀਆਂ ਅੱਜ ਆਸ਼ੀਰਵਾਦ ਦੇ ਨਾਲ ਜਿਹੜਾ ਹੈ ਆਪਾਂ ਆਪਣੇ ਪਰਿਵਾਰ ਦੀ ਸੇਵਾ ਨਹੀਂ, ਆਪਣੇ ਇਲਾਕੇ ਦੀ ਸੇਵਾ ਕਰਦੇ ਪਏ ਨੇ, ਦਿਨ ਰਾਤ ਮਿਹਨਤ ਕਰਦੇ ਪਏ ਨੇ ਤੇ ਮਿਹਨਤ ਦਾ ਜਿਹੜਾ ਫਲ ਆ ਉਹਨਾਂ ਨੂੰ ਮਿਲਦਾ ਪਿਆ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਤੇ ਕਿੱਦਾਂ ਦੇ ਕੰਮ ਜਿਹੜੇ ਨੇ ਹੋ ਰਹੇ ਨੇ ਵਿਕਾਸ ਕਾਰਜਾਂ ਦੇ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਮਹਾਰਾਜ।
ਕੀ ਨਾਮ ਜੀ?
ਇੱਧਰ ਮੇਰਾ ਨਾਮ ਗੁਰਮੁਖ ਸਿੰਘ ਜੀ।
ਗੁਰਮੁਖ ਸਿੰਘ ਜੀ, ਕਿੱਦਾਂ ਦੇਖਦੇ ਹੋ ਕਿ ਮਨਦੀਪ ਸਿੰਘ ਗਿੱਲ, ਆਮ ਪਾਰਟੀ ਦੀ ਸਰਕਾਰ ਆਈ ਏ ਤੇ ਕੰਮ ਜਿਹੜੇ ਨੇ, ਕਹਿੰਦੇ ਇੱਥੇ ਪਾਣੀ ਬਹੁਤ ਖੜਾ ਹੁੰਦਾ ਸੀਗਾ, ਤੁਰਿਆ ਵੀ ਬੜਾ ਔਖਾ ਏ, ਕਿੱਦਾਂ ਦੇ ਕੰਮ ਜਿਹੜੇ ਨੇ ਅ, ਕਰਾਏ ਜਾ ਰਹੇ ਨੇ?
ਹਾਂਜੀ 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 ਬਹੁਤ ਵਧੀਆ ਕੰਮ ਕਰਾ ਰਹੇ ਆ ਜੀ।
ਜੀ
ਇਹ ਸੱਤਰ ਬਹੱਤਰ ਸਾਲ ਤੋਂ ਜਿਹੜਾ ਪਾਣੀ ਦੀ ਸਮੱਸਿਆ ਸੀ ਨਾ, ਇਹ ਕਿਸੇ ਪਾਰਟੀ ਨੇ ਵੀ ਆਣ ਕੇ ਨਹੀਂ ਕੀਤੀ, ਇਹ ਆਮ ਪਾਰਟੀ ਨੇ।
ਜੀ
ਹਾਂਜੀ, ਤੇ ਸਾਡੇ ਪ੍ਰਧਾਨ ਮਨਦੀਪ ਸਿੰਘ ਨੇ ਇਹ ਕੰਮ ਚੁੱਕ ਕੇ ਤੇ ਰਾਤ ਦਿਨ ਮਿਹਨਤ ਕਰਕੇ, ਹਾਂਜੀ, ਅਸੀਂ ਇਹਦੇ ਨਾਲ ਆ, ਤਨ ਮਨ ਧਨ ਦੇ ਨਾਲ ਆ। ਹਾਂਜੀ, ਹਰ ਥਾਂ ਮਤਲਬ ਜਿਹੜਾ ਕੰਮ ਕੋਈ ਜਿਹੜਾ ਵਾ, ਹਾਂਜੀ, ਹੋਰ ਕਿਸੇ ਵਿਕਾਸ ਦਾ, ਪਾਣੀ ਦਾ, ਦੂਜੇ ਤੀਜੇ ਦਾ, ਬਹੁਤ ਇੱਕ ਨੰਬਰ ਦਾ ਕੰਮ ਕਰ ਰਹੇ ਆ ਜੀ।
ਜੀ
ਸਾਰਾ ਪਿੰਡ ਨਗਰ ਇਹਨਾਂ ਦੇ ਨਾਲ ਆ। ਹਾਂਜੀ ਹਾਂਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਰਾਜਵੀਰ ਸਿੰਘ ਜੀ।
ਇਹ ਰਾਜਵੀਰ ਜੀ, ਕਿੱਦਾਂ ਦੇਖਦੇ ਹੋ ਕਿ ਵਿਕਾਸ ਕਾਰਜ ਦੇ ਜਿਹੜੇ ਕੰਮ ਨੇ ਬੜੇ ਜੰਗੀ ਪੱਧਰ ਤੇ ਹੋ ਰਹੇ ਨੇ? ਜੇ ਵੋਟ ਦੀ ਗੱਲ ਕਰ ਲਈ ਤੇ ਵੋਟ ਤੇ ਕਹਿੰਦੇ ਨੇ ਕਿ ਆਪਾਂ ਨੂੰ ਅ, ਕਹਿਣ ਦੀ ਲੋੜ ਹੀ ਨਹੀਂ, ਵੋਟ ਉਹਨਾਂ ਦੀ ਕਿ ਮਨਦੀਪ ਸਿੰਘ ਗਿੱਲ ਦੀ। ਕੀ ਕਹਿਣਾ ਚਾਹੁੰਦੇ
ਬਿਲਕੁਲ ਬਿਲਕੁਲ ਜੀ, ਇਹ ਸੱਚਾਈ ਹੈ ਗੱਲ। ਭਾਜੀ ਹੁਣਾਂ ਨੇ ਕੰਮ ਕਰਾਏ ਆ ਪਿੰਡ ਦੇ ਵਿੱਚ, ਨਗਰ ਵਿੱਚ, ਵਧੀਆ ਕੰਮ ਜਿਹੜੇ ਕਦੀ ਸੋਚੇ ਨਹੀਂ ਲੋਕਾਂ ਨੇ, ਉਹ ਵੀ ਕੰਮ ਹੋਏ ਆ। ਅਤੇ ਦੋ ਟੈਂਕੀਆਂ ਪਾਣੀ ਦੀਆਂ ਲੱਗ ਗਈਆਂ ਨਵੀਆਂ ਜੀ, ਟੂਟੀਆਂ ਲੱਗਣ ਡੀਆਂ ਲੋਕਾਂ ਦੇ ਘਰਾਂ 'ਚ, ਸੀਵਰੇਜ ਪੈ ਗਿਆ, ਫਿਰ ਟਰੈਕਟਰ ਟਰਾਲੀ ਕੂੜੇ ਵਾਸਤੇ ਡਸਟਬੀਨ ਲੱਗੇ ਆ, ਕਮਿਊਨਿਟੀ ਹਾਲ ਬਣ ਡਿਆ, ਹੋਰ ਬੜਾ ਕੁਝ ਮਤਲਬ ਕਿ ਅੱਗੇ ਵੀ ਪ੍ਰੋਜੈਕਟ ਜਿਹੜੇ ਲੀਕੇ ਉਹਨਾਂ ਨੇ, ਬੜਾ ਵਧੀਆ ਕੰਮਕਾਰ ਹੋਣ ਡਿਆ ਪਿੰਡ ਦੇ ਵਿੱਚ।
ਜੀ? ਜੀ
ਸਾਰੇ ਲੋਕ ਪਿੰਡ ਦੇ ਨਾਲ ਆ, ਸਾਥ ਦੇਣ ਨੂੰ ਤਿਆਰ ਬੈਠੇ। ਉਹ ਕਹਿੰਦੇ ਵੀ ਤੁਹਾਨੂੰ ਘਰਾਂ 'ਚ ਆਉਣ ਦੀ ਲੋੜ ਨਹੀਂ ਆ, ਅਸੀਂ ਤੁਹਾਡੇ ਨਾਲ ਆ ਜੀ।
ਜੀ। ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਜੀ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਰਾਜਵੀਰ ਸਿੰਘ ਰੰਧਾਵਾ ਜੀ।
ਅ, ਰੰਧਾਵਾ ਸਾਹਿਬ, ਕਿੱਦਾਂ ਦੇਖਦੇ ਹੋ ਕਿ ਪਿਛਲੇ ਸੱਤਰ ਸਾਲਾਂ ਤੋਂ ਜਿਹੜੇ ਕੰਮ ਰੁਕੇ ਸੀ ਉਹ ਹੁਣ ਅੱਜ ਧਰਾ ਧਰ ਹੋ ਰਹੇ ਨੇ, ਕਿਹਨਾਂ ਦੀ ਦੇਣ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਜੀ, ਕੰਮ ਰੁਕੇ ਨਹੀਂ, ਕੰਮ ਹੋਏ ਹੀ ਨਹੀਂ।
ਜੀ।
ਇੱਕ ਤੇ ਹੁੰਦਾ ਨਾ ਵੀ ਕੰਮ ਸ਼ੁਰੂ ਹੋ ਜੇ ਤੇ ਉਹ ਰੁਕ ਜੇ, ਉਹਨੂੰ ਹੀ ਰੁਕਿਆ ਕਹਿ ਸਕਦੇ ਹਾਂ, ਤੇ ਜਿਹੜਾ ਕੰਮ ਸ਼ੁਰੂ ਨਹੀਂ ਹੋਇਆ ਉਹਨੂੰ ਹੀ ਰੁਕਿਆ ਕਿੱਦਾਂ ਕਹੀਏ?
ਅੱਛਾ ਜੀ।
ਇਹ ਇਹ ਆ ਵੀ ਕੰਮ ਹੋਇਆ ਹੀ ਕੋਈ ਨਹੀਂ।
ਜੀ
ਜੇ ਹੋਇਆ ਤਾਂ ਉਹੀ ਗੱਲ, ਜਿੱਦਾਂ ਸਾਡੇ ਪਿੰਡ ਦੇ ਵਿੱਚ ਪਹਿਲਾਂ ਕੱਚੀਆਂ ਇੱਟਾਂ ਹੁੰਦੀਆਂ ਸੀ ਭੱਠੇ ਵਾਲੀਆਂ, ਉਹਨਾਂ ਨੂੰ ਪੁੱਟ ਕੇ ਬਦਲੀ ਕਰਕੇ ਬਿੱਲ ਬਣ ਜਾਣੇ। ਫਿਰ ਆ ਗਿਆ ਟ੍ਰੈਂਡ ਜੀ ਇਹਨਾਂ ਦੇ ਵਿੱਚ ਕੰਕਰੀਟ ਪਾ ਦਿਓ।
ਉਹ ਕੰਮ ਹੋਏ। ਹੁਣ ਕੰਕਰੀਟ ਦੇ ਉੱਤੇ ਟਾਈਲਾਂ ਲਵਾਤੀਆਂ।
ਜੀ।
ਦੱਸੋ, ਪਿੰਡ ਦੇ ਬਹੁਤ ਸਾਰੇ ਵਿਕਾਸ ਹੋਣ ਵਾਲੇ, ਬਹੁਤ ਕੰਮ ਹੋਣ ਵਾਲੇ ਸੀ, ਸਿਰਫ ਇੱਕ ਗਲੀਆਂ ਤੇ ਨਾਲੀਆਂ ਤੱਕ ਹੀ ਸੀਮਿਤ ਰੱਖਿਆ।
ਜੀ।
ਸਾਡਾ ਪਿੰਡ ਨੌਸ਼ਹਿਰਾ ਮੱਝਾ ਸਿੰਘ, ਸਾਡੇ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਕਿਲੇ ਵਾਲੇ, ਜੋ ਕਿ ਵਰਲਡ ਦੇ ਵਿੱਚ ਪਤਾ ਵੀ ਪੰਜਾਬ ਦੇ ਵਿੱਚ ਇੱਕ ਨੌਸ਼ਹਿਰਾ ਮੱਝਾ ਸਿੰਘ ਪਿੰਡ ਹੈਗਾ।
ਜੀ।
ਇੰਨੀ ਮਹਾਨ ਸ਼ਖਸੀਅਤ, ਉਹਨਾਂ ਦਾ ਪਿੰਡ ਵੀ ਇੰਨਾ ਨਰਕ ਬਣਾ ਕੇ ਰੱਖਿਆ ਇਹਨਾਂ ਸਰਕਾਰਾਂ ਨੇ। ਸ਼ਰਮ ਆਉਂਦੀ ਸੀ ਵੇਖ ਕੇ। ਮੈਂ ਵੀ ਇੱਕ ਜੱਟ ਜ਼ਿਮੀਂਦਾਰ ਪਰਿਵਾਰ ਤੋਂ ਆ, ਆਪਣੀ ਖੇਤੀ ਦਾ ਕੰਮ ਕਰਦਾ ਸੀ ਤੇ ਸਾਡੀ ਵੀ ਕੋਈ ਲੈਣ ਨਹੀਂ ਸੀਗੀ।
ਜੀ।
ਜਦੋਂ ਤੁਰੇ ਹਾਂ, ਕਹਿੰਦੇ ਛੱਡੋ ਕਿਹੜੇ ਕੰਮਾਂ 'ਚ, ਮੈਂ ਵੀ ਨਹੀਂ, ਜੇ ਮਹਾਰਾਜ ਦੇ ਨਾਂ ਤੇ ਤੁਰੇ ਆ ਨਾ ਤੇ ਗਿੱਲ ਸਾਹਿਬ ਦਾ ਸਾਥ ਦੇਣਾ। ਤੇ ਮਹਾਰਾਜ ਨੇ ਸਾਨੂੰ ਕਿਰਪਾ ਕੀਤੀ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹ ਸਾਨੂੰ ਨੇਤਾ ਵੀ ਬਹੁਤ ਵਧੀਆ ਮਿਲ ਗਏ, ਭਗਵੰਤ ਸਿੰਘ ਜੀ ਮਾਨ, ਸਾਡੇ ਅਰਵਿੰਦ ਕੇਜਰੀਵਾਲ ਜੀ ਤੇ ਬਾਕੀ ਇੱਕ ਸਾਡੀ ਜਿਹੜੀ ਪਿੰਡ ਦੀ ਟੀਮ ਆ ਨਾ, ਇਹ ਇੱਕ ਜਿੱਦਾਂ ਕਹਿ ਦਈਏ ਨਾ ਵੀ ਥੰਮ ਬਣ ਕੇ ਖਲੋਤੇ ਆ, ਜੋ ਅਸੀਂ ਪਿੰਡ ਦੇ ਵਿਕਾਸ ਕਰਾ ਰਹੇ ਆ।
ਜੀ। ਜੀ।
ਅਦਰਵਾਈਜ਼ ਪਹਿਲਾਂ ਕੋਈ ਕੰਮ ਨੂੰ ਹੱਥ ਹੀ ਨਹੀਂ ਪਾਉਂਦਾ।
ਜੀ।
ਕਿਉਂ? ਉਹਨਾਂ ਦੀਆਂ ਇੱਕ ਦੂਜੇ ਘੁੰਡੀਆਂ ਹੈਗੀਆਂ, ਜੇ ਉਹ ਕਰਦਾ ਸੀ ਤੇ ਉਹਦੇ ਲੱਤਾਂ ਖਿੱਚਦੇ, ਉਹ ਕਰਦੇ ਉਹ ਲੱਤਾਂ ਖਿੱਚਦੇ। ਅਸੀਂ ਅੜ ਗਏ, ਇਹ ਕੰਮ ਕਰਾਉਣੇ ਆ ਕਰਾਉਣੇ ਆ। ਕਿਰਪਾ ਰਹੀ ਆ ਮਹਾਰਾਜ ਦੀ, ਕਿਲੇ ਵਾਲੇ ਦੀ, ਤੇ ਕੰਮ ਬਹੁਤ ਵਧੀਆ ਹੋ ਰਿਹਾ ਜੀ। ਔਰ ਸਭ ਤੋਂ ਵੱਧ ਮਿਹਨਤ ਸਾਡੇ ਮਨਦੀਪ ਸਿੰਘ ਗਿੱਲ, ਜਿਨ੍ਹਾਂ ਨੇ ਸਾਨੂੰ ਨਾਲ ਤੋਰਿਆ, ਦਿਨ ਰਾਤ ਇਹਨਾਂ ਨੇ ਇੱਕ ਕੀਤੀ ਆ ਤੇ ਅੱਜ ਵੀ ਮਿਹਨਤ ਕਰ ਰਹੇ ਆ।
ਜੀ।
ਪਿੰਡ ਵਾਲੇ ਭਾਵੇਂ ਸਾਨੂੰ ਕਹਿਣ ਕਿ ਤੁਹਾਨੂੰ ਪਿੰਡ ਦੇ ਵਿੱਚ ਆਉਣ ਦੀ ਲੋੜ ਨਹੀਂ, ਪਰ ਨਹੀਂ, ਇਹਨਾਂ ਦਾ ਇੱਕ ਸੁਪਨਾ ਵੀ ਨਹੀਂ, ਘਰ ਘਰ ਜਾ ਕੇ ਫੇਰ ਦਰਸ਼ਨ ਕਰਨੇ ਆ, ਇਹ ਆਸ਼ੀਰਵਾਦ ਲੈਣ ਦੇ ਆ, ਘਰ ਘਰ ਜਾ ਕੇ ਮਿਲ ਕੇ ਆਉਂਦੇ ਆ, ਦੁੱਖ ਸੁੱਖ ਵੇਲੇ ਹਰ ਵੇਲੇ ਹਾਜ਼ਰ ਰਹਿੰਦੇ ਆ।
ਆਸ਼ੀਰਵਾਦ ਲੈਣ ਦੇ।
ਤੇ ਇਸ ਕਰਕੇ ਇਹ ਇਹਨਾਂ ਦੀ ਮਿਹਨਤ ਵਾ ਕਿ ਜਿੰਨਾ ਆਪਣੇ ਪਰਿਵਾਰ ਦੇ ਵਿੱਚ ਵਿਚਰਾਂਗੇ, ਕਈ ਗੱਲਾਂ ਹੁੰਦੀਆਂ ਮਿਸ ਹੋ ਜਾਂਦੀਆਂ, ਪਰ ਜਦੋਂ ਪਰਿਵਾਰ ਦੇ ਵਿੱਚ ਜਾਵਾਂਗੇ ਤਾਂ ਉਹ ਗੱਲਾਂ ਖੁੱਲ੍ਹ ਜਾਂਦੀਆਂ, ਜੋ ਕੋਈ ਕੰਮ ਹੱਲ ਹੋਣ ਵਾਲਾ ਕਰ ਦਿੰਦੇ ਨੇ।
ਸੋ ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਪਿੰਡ ਦੇ ਲੋਕ ਨੇ ਜਿਹੜੇ ਮੌਜੂਦ ਨੇ, ਕੀ ਉਹਨਾਂ ਦਾ ਕਹਿਣਾ ਹੈ ਕਿ ਅੱਜ ਮਨਦੀਪ ਸਿੰਘ ਗਿੱਲ ਜਿਹੜੇ ਨੇ ਕੰਮ ਕਰਦੇ ਪਏ ਨੇ। ਆਪਣੇ ਪਰਿਵਾਰ ਬਾਰੇ ਵੀ ਉਹਨਾਂ ਨੇ ਗੱਲਾਂ ਦੱਸੀਆਂ ਤੇ ਕੁਝ ਭਾਵੁਕ ਕਰਨ ਵਾਲੀਆਂ ਵੀ ਜਿਹੜੀਆਂ ਤਸਵੀਰਾਂ ਆਪਾਂ ਤੁਹਾਨੂੰ ਦਿਖਾਈਆਂ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਪ੍ਰੀਤਮ ਸਿੰਘ।
ਪ੍ਰੀਤਮ ਸਿੰਘ ਜੀ, ਕਿੱਦਾਂ ਦੇਖਦੇ ਹੋ ਕਿ ਅ, ਵਿਕਾਸ ਕਾਰਜਾਂ ਦੀ ਜਿਹੜੀ ਇਹ ਲੜੀ ਬੜੀ ਅੱਗੇ ਨੂੰ ਵਧਣ ਦੀ ਏ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਇਹੋ ਕਹਿਣਾ ਚਾਹੁੰਦਾ ਵੀ ਥੋੜ੍ਹੀ ਦੇਰ ਤੋਂ ਮੈਂ ਇੱਥੇ ਆਇਆ ਹਾਂ, ਅੱਠ ਸਾਲ ਤੋਂ।
ਜੀ।
ਜੋ ਮੈਂ ਅੱਠ ਸਾਲ ਤੋਂ ਵੇਖ ਰਿਹਾ, ਚਲੋ ਇਹਨਾਂ ਨਾਲ ਮੇਰਾ ਬੜਾ ਨੇੜ ਵਾ, ਮੇਰੇ ਬੱਚਿਆਂ ਵਰਗੇ ਆ, ਮੇਰੀ ਬੇਟੀ ਵੀ ਇੱਥੇ ਵਿਆਹੀ ਆ ਤੇ ਮੇਰਾ ਪੋਤੀ ਆ ਸਮਝ ਲਓ ਇਹ ਵੀ।
ਜੀ। ਜੀ।
ਤੇ ਕਾਰਨ ਇਹ ਆ ਵੀ ਜੋ ਇਹਨਾਂ ਨੇ ਕੰਮ ਕੀਤਾ ਵਾ, ਉਹਦੇ ਆਧਾਰ ਤੇ ਬਹੁਤ ਵਧੀਆ ਸੋਹਣਾ ਕੰਮ ਚੱਲ ਰਿਹਾ ਵਾ ਤੇ ਕਾਰਨ ਇਹ ਆ ਵੀ ਅਗਾੜੀ ਵੀ ਚੱਲੂਗਾ।
ਜੀ।
ਜਿਹੜਾ ਪਾਣੀ ਦਾ ਕੰਮ ਸੀ ਨਾ, ਇਹ ਤਾਂ ਮੈਂ ਹਰਸ਼ੀ ਤਾਂ ਵੇਖਿਆ ਨਹੀਂ ਆਪਣੀ ਪਚਵੰਜਾ ਸਾਲ ਦੇ ਵਿੱਚ ਵੀ ਇੱਥੋਂ ਦਾ ਨੌਸ਼ਹਿਰੇ ਕਦੇ ਪਾਣੀ ਨਿਕਲਿਆ ਹੋਊਗਾ।
ਜੀ।
ਚਲੋ ਮੈਂ ਅੱਗੇ ਪਿੱਛੇ ਹੁੰਦਾ ਹੀ ਰਿਹਾ ਮੋਟਰਸਾਈਕਲ ਤੇ ਸਕੂਟਰਾਂ ਦੇ, ਬਹੁਤੀ ਵਾਰ ਪਾਣੀ ਚੋਂ ਨਹੀਂ ਲੰਘਦੇ ਰਹੇ ਆ। ਪਰ ਹੁਣ ਜਿਹੜਾ ਕੰਮ ਹੋ ਰਿਹਾ ਵਾ ਹੋਰ ਥਾਣੇ ਬਠਾਣੀਆਂ ਦਾ, ਉਹ ਦਫ਼ਤਰੇ ਬੈਠਿਆਂ ਕੰਮ ਹੋ ਜਾਂਦਾ ਵਾ, ਕਿਸੇ ਨੂੰ ਪੈਸਾ ਨਹੀਂ ਦਵਾਉਂਦੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੇ ਬੜੀ ਮਿਹਨਤ ਨਾਲ ਜੇ ਕਿਸੇ ਨੇ ਸੱਜਣ ਨੂੰ ਘੱਲਤਾ ਵੀ ਜਾ ਕੇ ਫੈਸਲਾ, ਜੇ ਕੋਈ ਪੈਸਾ ਮੰਗਦਾ ਤਾਂ ਵੀ ਦੱਸੋ।
ਜੀ
ਤੇ ਇਹੋ ਜਿਹੀ ਕੋਈ ਕਹਾਣੀ ਨਹੀਂ ਇੱਥੇ, ਤੇ ਕੋਈ ਪਰਚਾ ਨਹੀਂ ਕਿਸੇ ਤੇ, ਕੋਈ ਲੈਣਾ ਨਹੀਂ ਦੇਣਾ ਨਹੀਂ, ਤੇ ਬੈਠਿਆਂ ਹੀ ਫੈਸਲੇ ਹੋ ਜਾਂਦੇ ਆ।
ਜੀ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਜਿਨ੍ਹਾਂ ਨੂੰ ਕੰਮ ਕੰਮ ਵਧੀਆ ਲੱਗਦਾ ਤੇ ਉਹ ਕਹਿੰਦੇ ਨੇ ਕਿ ਵੋਟ ਤੁਹਾਡੀ ਪੱਕੀ ਹੈ?
ਹਾਂਜੀ। ਤੇ ਬਾਕੀ ਜਿਹੜੀ ਬਾਬ ਬਾਰੇ ਉਹਨਾਂ ਗੱਲ ਕੀਤੀ ਆ, ਇੱਦਾਂ ਬਾਪ ਮੇਰਾ ਨੌਸ਼ਹਿਰੇ ਗੁਜ਼ਰ ਗਿਆ ਸੀਗਾ, ਤੇ ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਦਾ ਬੜਾ ਆਸ਼ੀਰਵਾਦ ਹੁੰਦਾ ਵਾ।
ਜੀ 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 ਵੱਡਿਆਂ ਦਾ ਆਸ਼ੀਰਵਾਦ
ਤੇ ਜਿਹੜੀ ਗੱਲ ਤੇ ਉਹ ਵੀ ਡੋਲ ਗਿਆ ਤੇ ਮੈਂ ਵੀ ਡੋਲ ਗਿਆ ਵਾਂ, ਤੇ ਇਹ ਵੱਡਿਆਂ ਦੇ ਆਸ਼ੀਰਵਾਦ ਨਾਲ ਹੀ ਇੱਥੋਂ ਜਿੱਦਾਂ ਪਹੁੰਚੀਦਾ ਵਾ।
ਜੀ, ਵੱਡਿਆਂ ਦਾ ਆਸ਼ੀਰਵਾਦ ਹੁੰਦਾ ਜੀ।
ਤੇ ਮਹਾਰਾਜ ਨੇ ਰੋਟੀ ਦਿੱਤੀ ਆ, ਜਿੱਦਾਂ ਇਹਨਾਂ ਨੂੰ ਦਿੱਤੀ ਆ ਉੱਦਾਂ ਹੀ ਮੈਨੂੰ ਦਿੱਤੀ ਆ, ਤੇ ਬੜੀ ਮਹਾਰਾਜ ਦੀ ਕਿਰਪਾ ਵਾ।
ਜੀ
ਬਾਕੀ ਇਹਨਾਂ ਦੇ ਨਾਲ ਵਾਂ, ਜਿੱਥੇ ਲੋੜ ਪੈਂਦੀ ਆ ਉੱਥੇ ਜਿੰਨੇ ਕੁ ਜੋਗਾ ਮੈਂ ਜ਼ਰੂਰ ਸਾਥ ਦਊਂਗਾ। ਹੋਰ ਨਗਰਾਂ ਦੇ ਵਿੱਚ ਮੇਰੀ ਮਹਾਰਾਜ ਦੀ ਕਿਰਪਾ ਵਾ, ਨਗਰਾਂ 'ਚ ਬਣੀ ਆ, ਤੇ ਜਿੱਥੋਂ ਜਿਹਦਾ 'ਚ ਮੇਰਾ ਜ਼ੋਰ ਲੱਗੂਗਾ ਮੈਂ ਵੋਟਾਂ 'ਚ ਵੀ ਜਿਤਾਊਂਗਾ, ਤੇ ਸਮਝੋ ਜਿੱਤ ਅੱਜ ਤੋਂ ਪ੍ਰਾਪਤ ਵਾ।
ਜੀ।
ਹਾਂਜੀ।
ਲਓ ਜੀ, ਜਿੱਤ ਅੱਜ ਤੋਂ ਹੀ ਪ੍ਰਾਪਤ ਹੈ। ਕੰਮ ਕੰਮ ਬੋਲਦੇ ਨੇ। ਜੇ ਭਗਵੰਤ ਮਾਨ ਜੀ ਨੇ ਕਹਿ ਦਿੱਤਾ ਕਿ ਕੰਮ ਕਰਾਂਗੇ ਤਾਂ ਵੋਟ ਪਾਇਓ, ਕੰਮ ਵਾਕਿਆ ਹੀ ਹੁੰਦੇ ਪਏ ਨੇ। ਤੇ ਕਿਤੇ ਨਾ ਕਿਤੇ ਮਨਦੀਪ ਸਿੰਘ ਗਿੱਲ ਜਿਹੜਾ ਏ ਪੂਰੀ ਮਿਹਨਤ ਕਰਦਾ ਪਿਆ, ਦਿਨ ਰਾਤ ਮਿਹਨਤ ਕਰਦੇ ਨੇ ਤੇ ਮਿਹਨਤ ਦਾ ਫਲ ਜਿਹੜਾ ਏ ਉਹਨਾਂ ਨੂੰ ਮਿਲਣਾ ਵੀ ਹੈ। ਆਪਾਂ ਪਿੰਡ ਦੇ ਹਾਲਾਤ ਦਿਖਾਏ ਨੇ ਤੁਹਾਨੂੰ ਤੇ ਪਿੰਡ ਦੇ ਵਿੱਚ ਵਿਕਾਸ ਕਾਰਜ ਜਿਹੜੇ ਨੇ ਚੱਲਦੇ ਪਏ ਨੇ। ਤੁਸੀਂ ਕੀ ਕਹੋਗੇ ਮਨਦੀਪ ਸਿੰਘ ਗਿੱਲ ਬਾਰੇ? ਤਾਂ ਆਪਾਂ ਹੋਰ ਵੀ ਤੁਹਾਨੂੰ ਅੱਗੇ ਜਾਣਕਾਰੀਆਂ ਦਵਾਂਗੇ ਪਿੰਡਾਂ ਦੇ ਵਿੱਚ ਕਿੱਦਾਂ ਦੇ ਵਿਕਾਸ ਕਾਰਜ ਜਿਹੜੇ ਨੇ ਚੱਲਦੇ ਪਏ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Punjab ਚੁਰਾਸੀ ਲਾਈਵ, ਲੱਕੀ ਰਾਜਪੂਤ, ਬਟਾਲਾ।